ਓਏ ਇੱਥੇ ਲੱਗੀ ਆ ਆਹ ਤਾਰ ਰੁੜੀ ਤੇ।
ਆ ਜਾ ਦੇ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Press Punjab twenty four. ਅੱਜ ਸਾਡੀ ਮੀਡੀਆ ਟੀਮ ਪਿੰਡ ਗਾਜੀਆਣਾ ਵਿੱਚ ਪਹੁੰਚੀ ਹੈ। ਸਵੇਰ ਸਵੇਰ ਇੱਥੇ ਇੱਕ ਘਟਨਾ ਹੋਈ, ਅੱਗ ਲੱਗੀ ਹੈ। ਅ, ਪੁੱਛਦੇ ਹਾਂ ਕਾਰਨ, ਕਿਸਾਨ ਵੀਰ ਇਕੱਠੇ ਹੋਏ ਆ। ਅ, ਕੀ ਕਹਿਣਾ ਜੀ?
ਬਸ ਜੀ, ਅੱਜ ਸੁਬਾਹ ਹੀ ਅਨਾਉਂਸਮੈਂਟ ਆਉਣ ਤੇ ਸਾਡੇ ਪਿੰਡ ਵਾ- ਗਾਜੀਆਣਾ ਦੇ ਵਾਸੀ ਆ ਜਿਹੜੇ ਸਾਰੇ ਭੱਜੇ ਪਾਣੀ ਵਾਲੀ ਟੈਂਕੀ ਲੈ ਕੇ ਵੀ, ਕੁਛ ਅਠਾਈ ਤੋਂ ਵੀ ਸੱਜਣ ਪਹੁੰਚੇ ਆ, ਸੈਦੋ ਦੇ ਵੀ, ਬੁਰਜ ਹਮੀਰੇ ਤੋਂ ਵੀ। ਸਾਰੀ ਸੰਗਤ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਮੌਕਾ ਸੰਭਾਲ ਲਿਆ। ਸਿਰਫ ਸਰਕਟ ਸ਼ਾਰਟ ਹੋਣ ਕਰਕੇ ਇਹ ਅੱਗ ਲੱਗਣ ਦਾ ਕਾਰਨ ਬਣਿਆ ਤੇ ਨੁਕਸਾਨ ਹੋਣ ਤੋਂ ਫਿਲਹਾਲ ਬਚਤ ਰਹੀ ਹੈ। ਥੋੜ੍ਹਾ ਮੋਟਾ ਨੁਕਸਾਨ ਤਾਂ ਚਲੋ ਹੋ ਹੀ ਜਾਂਦਾ, ਉਹਨਾਂ ਕੁ ਹੋਇਆ। ਅਤੇ ਅਸੀਂ ਫਿਰ ਦੁਬਾਰਾ ਤੋਂ ਸਾਰੇ ਪਿੰਡ ਵਾਸੀਆਂ ਦਾ, ਥਾਈ ਵਾਸੀਆਂ ਦਾ, ਸੈਦੋ ਵਾਸੀਆਂ ਦਾ ਅਤੇ ਬੁਰਜ ਵਾਸੀਆਂ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆ ਕੇ ਸਾਡੀ ਔਖੇ ਸਮੇਂ ਵਿੱਚ ਮਦਦ ਕੀਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਅ, ਕਿਸਾਨ ਵੀਰਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਆ ਜੀ? ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਜੋ ਪਿੰਡ ਪਿੰਡ ਇਹੀ ਘਟਨਾ ਘਟ ਰਹੀ ਹੈ, ਅ, ਬਿਜਲੀ ਦਾ ਕਾਰਨ ਜਾਂ ਹੋਰ ਕੋਈ ਸ਼ਰਾਰਤੀ ਅਨਸਰਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ?
ਦੇਖੋ ਜੀ, ਗੱਲ ਇਹ ਹੈ ਵੀ ਪਿੰਡ ਵਾਸੀਆਂ ਨੂੰ ਸੁਨੇਹਾ ਇਹ ਹੈ, ਜਿਵੇਂ ਅੱਜ ਇਕਜੁੱਟਤਾ ਦਾ ਇਜ਼ਹਾਰ ਕੀਤਾ ਹੈ ਕਿ ਸਾਰੇ ਇੱਕਦਮ ਇਕੱਠੇ ਹੋ ਕੇ ਉੱਥੇ ਪਹੁੰਚੋ। ਪਹਿਲੀ ਗੱਲ ਤਾਂ ਇਹ ਜੀ ਘਟਨਾ ਵਾਪਰੇ ਨਾ, ਜੇ ਵਾਪਰ ਜਾਂਦੀ ਹੈ ਤਾਂ ਅਸੀਂ ਇੱਕ ਦੂਜੇ ਦੇ ਸਾਥ ਦਈਏ ਅਤੇ ਇੱਕ ਸਾਥ ਨਾਲ ਹੀ ਇਹ ਤੇ ਚੀਜ਼ ਤੇ ਕਾਬੂ ਪਾਇਆ ਜਾ ਸਕਦਾ, ਇਕੱਲੇ ਕਹਿਰੇ ਦਾ ਇਹ ਕੰਮ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਬਿਜਲੀ ਵਾਲਿਆਂ ਨੂੰ ਕਰਨੀ ਸੀ ਅਪੀਲ ਵੀ ਤਾਰਾਂ ਜਮਾ।